ਟਰੱਕਿੰਗ ਮਰਦੀ ਜਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਟਰੱਕਿੰਗ ਤੁਹਾਡੀ ਐਦਾਂ ਦੀ ਹੋ ਜਾਣੀ ਹੈ ਕਿ ਤੁਹਾਡਾ ਤੋਂ ਤੁਹਾਡੇ ਘਰ ਦੀ, ਟਰੱਕ ਦੀ ਜਾਂ ਸ਼ਾਇਦ ਟ੍ਰੇਲਰ ਦੀ ਪੇਮੈਂਟ ਵੀ ਨਾ ਦੇ ਹੋਵੇ। ਦੁਨੀਆ ਦੇ ਵਿੱਚ ਅਜਿਹਾ ਕਿਹੜਾ ਕੰਮ ਆ ਜਿੱਥੇ ਸਿਰਫ ਤੁਸੀਂ ਦੋ ਵਾਰ ਕਾਲ ਕਰਨੀ ਆ ਔਰ ਦੋ ਵਾਰ ਕਾਲ ਕਰਕੇ ਦੋਵਾਂ ਘੰਟਿਆਂ ਦੇ ਵਿੱਚ ਚਾਰ ਹਜ਼ਾਰ ਡਾਲਰ ਛਾਪ ਕੇ ਉਸ ਤੋਂ ਬਾਅਦ ਇਹ ਬੰਦੇ, ਇੰਨੀ ਕਮਾਈ ਤਾਂ ਡਾਕਟਰ ਨੂੰ ਵੀ ਨਹੀਂ ਹੁੰਦੀ ਜਿੰਨੀ ਇੱਧਰ ਕਰ ਜਾਂਦੇ ਆ। ਦੋਵਾਂ ਘੰਟਿਆਂ ਦੇ ਵਿੱਚ ਚਾਰ ਹਜ਼ਾਰ ਡਾਲਰ ਛਾਪ ਕੇ ਉਸ ਤੋਂ ਬਾਅਦ ਇਹ ਬੰਦੇ "Truckers are stupid" ਐਦਾਂ ਕਹਿੰਦੇ ਸੀ। ਹਾਂਜੀ, ਮੈਂ ਗੱਲ ਕਰ ਰਿਹਾ ਬ੍ਰੋਕਰਸ ਦੀ। ਤਾਂ ਗੱਲ ਕਰਦੇ ਹਾਂ ਬ੍ਰੋਕਰਸ ਦੀ ਅੱਜ। ਹੋ ਸਕਦਾ ਹੈ ਕਿ ਮੇਰੀ ਇਸ ਵੀਡੀਓ ਤੋਂ ਬਾਅਦ ਸ਼ਾਇਦ ਮੇਰੀ ਕੰਪਨੀ ਪਰਮਾਨੈਂਟਲੀ ਬੈਨ ਹੋ ਜਾਵੇ ਅਮਰੀਕਾ ਦੇ ਵਿੱਚ। ਤੁਹਾਡੇ ਸਾਰਿਆਂ ਕੋਲ ਆਖਰੀ ਇਹ ਰਸਤਾ ਆ, ਆਖਰੀ ਇੱਕ ਚਾਂਸ ਆ ਆਪਣੀਆਂ ਕੰਪਨੀਆਂ, ਆਪਣੇ ਇੰਡੀਪੈਂਡੈਂਟ ਕੰਟਰੈਕਟਰਸ, ਤੁਹਾਡੀ ਇੱਜ਼ਤ ਤੁਹਾਡੇ ਕੋਲ ਬਚਾਉਣ ਦੀ। ਇਹ ਤੋਂ ਬਾਅਦ ਸ਼ਾਇਦ ਤੁਹਾਨੂੰ ਇਹ ਮੌਕਾ ਨਾ ਮਿਲ ਸਕੇ। ਮੈਨੂੰ ਲੱਗਦਾ ਜਿਹੜੇ ਬੰਦੇ ਦਸ ਦਸ ਸਾਲ ਤੋਂ ਵੀ ਟਰੱਕ ਚਲਾ ਰਹੇ ਆ, ਸ਼ਾਇਦ ਉਹਨਾਂ ਨਾਲੋਂ ਜ਼ਿਆਦਾ ਤਜਰਬਾ ਮੈਨੂੰ ਤੁਹਾਡੇ ਕੰਮ ਦੇ ਬਾਰੇ ਹੈਗਾ। ਕੱਪੜਾ ਪੂਰਾ ਸੁੱਕ ਚੁੱਕਾ ਹੈ, ਪਰ ਫੇਰ ਵੀ ਉਹਨੂੰ ਲੋਕੀ ਨਿਚੋੜ ਨਿਚੋੜ ਕੇ ਦੇਖਦੇ ਆ ਕਿ ਸ਼ਾਇਦ ਇਹਦੇ ਵਿੱਚੋਂ ਕੁਝ ਨਿਕਲ ਆਵੇ। ਇਸੇ ਤਰ੍ਹਾਂ ਇਸ ਕੰਮ ਦਾ ਹਾਲਾਤ ਹੈਗੇ ਆ ਇਸ ਵੇਲੇ ਟਰੱਕਿੰਗ ਦੇ। ਪਰ ਕਹਿੰਦੇ ਹੁੰਦੇ ਆ, ਇਹ ਮੁਲਕ ਸੁਣਦੇ ਜ਼ਰੂਰ ਆ, ਪਰ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਉਹਦੇ ਵਿੱਚ ਜਾ ਕੇ ਗਵਰਨਮੈਂਟ ਨੂੰ ਦੱਸੀਏ ਕਿ ਸਾਡੇ ਨਾਲ ਹੋ ਕੀ ਰਿਹਾ। ਪਹਿਲਾਂ ਸ਼ੁਰੂਆਤ ਕਰਨਾ ਥੋੜੀ ਜਿਹੀ ਹਿਸਟਰੀ ਤੋਂ। ਉੱਨੀ ਸੌ ਤੀਹ ਦੇ ਦਹਾਕੇ ਦੇ ਵਿੱਚ ਨਾ ਟਰੱਕਿੰਗ ਜਦੋਂ ਇੱਥੇ ਬੂਮ ਕਰਨੀ ਸਟਾਰਟ ਹੋਈ, ਜਦੋਂ ਬੜੇ ਬੜੇ ਇੱਥੇ ਵੇਅਰ ਹਾਊਸ ਬਣਨੇ ਸਟਾਰਟ ਹੋਏ ਅਮਰੀਕਾ ਦੇ ਵਿੱਚ, ਉਸ ਵੇਲੇ ਜਿਹੜੇ ਟਰੱਕਰਸ ਹੁੰਦੇ ਸੀ ਜਾਂ ਵੇਅਰ ਹਾਊਸ ਵਾਲੇ ਸ਼ਿਪਰ ਹੁੰਦੇ ਸੀ, ਉਹਨਾਂ ਨੂੰ ਇੱਕ ਦੂਜੇ ਨਾਲ ਕੰਟੈਕਟ ਕਰਨਾ ਬਹੁਤ ਔਖਾ ਹੁੰਦਾ ਸੀ। ਤਾਂ ਮੋਸਟਲੀ ਹੁੰਦਾ ਕੀ ਸੀ, ਜਿਹੜਾ ਵੇਅਰ ਹਾਊਸ ਵਾਲਾ ਹੁੰਦਾ ਸੀਗਾ, ਉਹ ਜਾ ਕੇ ਡਿਕਸ਼ਨਰੀ ਦੇ ਵਿੱਚੋਂ ਟਰੱਕ ਵਾਲਾ ਲੱਭਦਾ ਸੀ, ਟਰੱਕ ਵਾਲੇ ਨੂੰ ਇਹ ਕਾਲ ਕਰਦੇ ਸੀ। ਸੋ ਕਾਲ ਤੋਂ ਉਹ ਲੋਡ ਬੁੱਕ ਹੁੰਦਾ ਸੀ, ਤਾਂ ਉਹਦੇ ਵਿੱਚ ਆਲਮੋਸਟ ਇੱਕ ਦੋ ਦਿਨ ਲੱਗ ਜਾਂਦੇ ਹੁੰਦੇ ਸੀ। ਤਾਂ ਉਸ ਤੋਂ ਬਾਅਦ ਸ਼ਿਪਰ ਟਰੱਕ ਵਾਲੇ ਨੂੰ ਲੋਡ ਦਿੰਦਾ ਸੀ, ਤਾਂ ਟਰੱਕ ਵਾਲਾ ਲੋਡ ਲੈ ਕੇ ਜਾਂਦਾ ਸੀ। ਉਹਦੇ ਵਿੱਚ ਕਈ ਵਾਰ ਐਮਟੀ ਮਾਈਲਸ, ਡੈਡ ਮਾਈਲਸ ਹੁੰਦੀਆਂ ਸੀ, ਪਰ ਉਹਦੇ ਵਿੱਚ ਟਰੱਕਾਂ ਵਾਲਿਆਂ ਨੂੰ ਕਾਫੀ ਪੈਸੇ ਮਿਲ ਜਾਂਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਇਹ ਕੰਮ ਚੱਲਦਾ ਗਿਆ, ਬਹੁਤ ਵਧੀਆ ਚੱਲਿਆ, ਪਰ ਉਸ ਤੋਂ ਬਾਅਦ ਇਹ ਕੰਮ ਵੀ ਕਾਫੀ ਖਰਾਬ ਹੋਣਾ ਪਿਆ। ਔਰ ਉਸ ਵੇਲੇ ਜ਼ੀਰੋ ਰੈਗੂਲੇਸ਼ਨ ਹੁੰਦਾ ਸੀ, ਕੋਈ ਇਹਦੇ ਉੱਤੇ ਜਿੱਦਾਂ ਲਾਅ ਨਹੀਂ ਹੁੰਦਾ ਸੀ, ਕੋਈ ਲੌਗ ਬੁੱਕ ਨਹੀਂ ਹੁੰਦੀ ਸੀ, ਕੋਈ ਰੂਲਸ ਐਂਡ ਰੈਗੂਲੇਸ਼ਨ ਨਹੀਂ ਹੁੰਦੇ ਸੀ, ਤਾਂ ਟਰੱਕਾਂ ਵਾਲੇ ਕਾਫੀ ਵਧੀਆ ਪੈਸੇ ਕਮਾਉਂਦੇ ਹੁੰਦੇ ਸੀ ਔਰ ਸ਼ਿਪਰ ਵੀ ਇਹਦੇ ਵਿੱਚ ਕਾਫੀ ਖੁਸ਼ ਹੁੰਦਾ ਸੀ। ਸੋ ਜਿਹੜਾ ਮੋਟਰ ਕੈਰੀਅਰ ਉੱਨੀ ਸੌ ਪੈਂਤੀ ਦੇ ਵਿੱਚ ਆਇਆ ਸੀਗਾ ਅਪ੍ਰੈਲ ਬਾਰਾਂ ਨੂੰ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਜਿਹੜੇ ਬ੍ਰੋਕਰ ਹੋਣਗੇ ਉਹ ਸਿਰਫ ਪੰਜ ਤੋਂ ਦਸ ਪਰਸੈਂਟ ਰੱਖ ਸਕਦੇ ਆ, ਉਹ ਤੋਂ ਜ਼ਿਆਦਾ ਨਹੀਂ ਰੱਖ ਸਕਦੇ। ਔਰ ਉਹਦੇ ਵਿੱਚ ਵੀ ਇਹ ਸ਼ਰਤ ਸੀ ਕਿ ਜਦੋਂ ਪੰਜ ਐਂਡ ਦਸ ਪਰਸੈਂਟ, ਪੰਜ ਤੋਂ ਦਸ ਪਰਸੈਂਟ ਬ੍ਰੋਕਰ ਰੱਖੂਗਾ, ਉਹ ਸ਼ਿਪਰ ਨੂੰ ਐਂਡ ਸੇਮ ਟਾਈਮ ਤੇ ਟਰਾਂਸਪੋਰਟਰ ਨੂੰ ਉਹ ਪੇਜ ਸ਼ੇਅਰ ਕਰਨਗੇ ਦੋਨੇ ਪਾਸੇ। ਪਰ ਕੀ ਤੁਹਾਨੂੰ ਉਹ ਪੇਜ ਮਿਲਦਾ? ਬਿਲਕੁਲ ਨਹੀਂ। ਅਗਰ ਤੁਸੀਂ ਉਹ ਪੇਜ ਮੰਗਦੇ ਆ, ਤੁਹਾਨੂੰ ਕੀ ਕੀਤਾ ਜਾਂਦਾ? ਉਹ ਤੁਹਾਨੂੰ ਆਪਾਂ ਲੋਡ ਨਹੀਂ ਦੇਣਾ। ਅਗਰ ਤੁਸੀਂ ਬ੍ਰੋਕਰ ਨੂੰ ਸਿੱਧਾ ਕਹਿੰਦੇ ਆ ਕਿ ਮੈਨੂੰ ਉਹ ਵਾਲੇ ਪੇਪਰ ਚਾਹੀਦੇ ਆ ਜਿਹੜੇ ਸ਼ਿਪਰ ਵੱਲੋਂ ਤੁਹਾਨੂੰ ਆਏ ਆ, ਤੁਹਾਨੂੰ ਬੈਨ ਕਰ ਦਿੱਤਾ ਜਾਂਦਾ। ਪਰਮਾਨੈਂਟਲੀ ਤੁਹਾਡਾ ਕੰਮ ਪੂਰੀ ਉਮਰ ਲਈ ਬੈਨ ਕਰ ਦਿੱਤਾ ਜਾਂਦਾ। ਬ੍ਰੋਕਰ ਇੱਕ ਦੂਜੇ ਨਾਲ ਡਾਟਾ ਸ਼ੇਅਰ ਕਰਦੇ ਆ। ਮੈਨੂੰ ਤਾਂ ਪਤਾ ਹੈ C H W C H Robinson, T Q L, this and that, like Scotland, ਇਦਾਂ ਦੀਆਂ ਜਿਹੜੀਆਂ ਕੰਪਨੀਆਂ ਹੈਗੀਆਂ, ਸਨਿਚਰਸ, ਇੱਕ ਦੂਜੇ ਨਾਲ ਡਾਟਾ ਸ਼ੇਅਰ ਕਰਦੇ ਆ। ਔਰ ਤੇ ਉੱਤੇ ਕਿੰਨੀਆਂ ਰੈਸਟ੍ਰਿਕਸ਼ਨਸ ਵੀ ਹੈਗੀਆਂ। ਤੁਹਾਡੀ ਕੰਪਨੀ ਦੋ ਸਾਲ ਪੁਰਾਣੀ ਹੋਣੀ ਚਾਹੀਦੀ ਆ, ਤੁਹਾਡੇ ਕੋਲ ਇੰਸ਼ੋਰੈਂਸ ਐਡੀ ਵੱਡੀ ਹੋਣੀ ਚਾਹੀਦੀ ਆ। ਕੰਮ ਦਾ ਪ੍ਰੋਬਲਮ ਇਹੀ ਆ ਕਿ ਜਦੋਂ ਮੈਨੂੰ ਕੋਈ ਕੰਮ ਦਊਗਾ ਹੀ ਨਹੀਂ। ਦੋ ਪਹਿਲਾਂ ਅੱਜ ਮੇਰੀ ਇੱਕ ਨਵੀਂ ਕੰਪਨੀ ਆ ਔਰ ਮੈਂ ਅੱਜ ਲੋਡ ਚੱਕਣ ਗਿਆ ਕਿਤੇ, ਲਾਈਕ ਬ੍ਰੋਕਰ ਤੋਂ ਮੈਂ ਲੋਡ ਲੈਣਾ, ਔਰ ਬ੍ਰੋਕਰ ਮੈਨੂੰ ਜਵਾਬ ਦਿੰਦਾ ਦੋ ਸਾਲ ਪੁਰਾਣੀ ਕੰਪਨੀ ਲੈ ਕੇ ਆ। ਕੋਈ ਮੈਨੂੰ ਪਹਿਲੀ ਵਾਰ ਲੋਡ ਹੀ ਨਹੀਂ ਦੇ ਰਿਹਾ, ਤਾਂ ਮੇਰੀ ਕੰਪਨੀ ਕਿੱਦਾਂ ਪੁਰਾਣੀ ਹੋਊਗੀ? ਤਾਂ ਮੇਰੀ ਹਿਸਟਰੀ ਕਿੱਦਾਂ ਬਣੂਗੀ? ਸੇਮ ਥਿੰਗ ਬੈਂਕਰ ਬੈਂਕਰਸ ਵੀ ਕਰਦੇ ਆ। ਜਦੋਂ ਆਪਾਂ ਟਰੱਕ ਦਾ ਲੋਨ ਲੈਣ ਜਾਂਦੇ ਆ, ਕਮਰਸ਼ੀਅਲ ਲੋਨ ਕਮਰਸ਼ੀਅਲ ਲੋਨ ਲਈ ਅਪਲਾਈ ਕਰਦੇ ਆ, ਉਹ ਕਹਿੰਦੇ ਆ ਉਹ ਤੁਹਾਡੀ ਹਿਸਟਰੀ ਹੈ ਨਹੀਂ। ਆਬਵੀਅਸਲੀ ਹਿਸਟਰੀ ਤਾਂ ਉਹ ਹੀ ਬਣੂਗੀ ਨਾ ਜਦੋਂ ਤੁਸੀਂ ਮੈਨੂੰ ਟਰੱਕ ਦੋਗੇ। ਸੋ ਟਰੱਕ ਦੇਣ ਦੇ ਲਈ ਸਾਨੂੰ ਉਹ ਬਹੁਤ ਜ਼ਿਆਦਾ ਪਰਸੈਂਟੇਜ ਕਰਦੇ ਆ। ਇਹਦੇ ਤੇ ਮੈਂ ਕਿਸੇ ਦਿਨ ਹੋਰ ਵੀਡੀਓ ਬਣਾਉਂਗਾ ਕਿ ਇਹਦੇ ਵਿੱਚ ਵੀ ਲੂਪ ਹੋਲ ਹੈਗੇ ਆ। ਸੋ ਗਵਰਨਮੈਂਟ ਜਦੋਂ ਉੱਨੀ ਸੌ ਪੈਂਤੀ ਦੇ ਵਿੱਚ ਇਹ ਮੋਟਰ ਕੈਰੀਅਰ ਦੇ ਲਈ ਰੂਲਸ ਲੈ ਕੇ ਆਏ ਸੀਗੇ ਕਿ ਸ਼ਿਪਰਸ ਨੂੰ ਆਪਾਂ ਗੱਭੇ ਰੱਖ ਕੇ ਸਾਰਾ ਸਾਫ਼-ਸਾਫ਼ ਕੰਮ ਹੋਣਾ ਚਾਹੀਦਾ, ਪਰ ਹੌਲੀ-ਹੌਲੀ ਇਸ ਇਹ ਕੰਮ ਨੋ ਡਾਊਟ ਇਹ ਦਸ ਵੀਹ ਸਾਲ ਕੰਮ ਬਹੁਤ ਵਧੀਆ ਚੱਲਿਆ, ਓਨੈਸਟੀ ਨਾਲ ਚੱਲ ਰਿਹਾ ਸੀ। ਪਰ ਹੌਲੀ ਹੌਲੀ ਜਿੱਦਾਂ ਜਿੱਦਾਂ trucker ਵੱਧਦੇ ਗਏ, ਜਿੱਦਾਂ ਜਿੱਦਾਂ ਕੰਪਨੀਆਂ ਵੱਡੀਆਂ ਹੁੰਦੀਆਂ ਗਈਆਂ ਟਰੱਕਾਂ ਦੀਆਂ, ਉਧਰੋਂ ਸ਼ਿਪਰ ਵੱਡੇ ਹੁੰਦੇ ਗਏ, ਇਹਨਾਂ ਦਾ ਵੀ ਲਾਲਚ ਵੱਧਦਾ ਗਿਆ। ਫਿਰ ਇੱਥੇ ਐਂਟਰੀ ਹੁੰਦੀ ਆ ਇੱਕ ਡੈਵਲ ਦੀ। ਡੈਵਲ ਕੌਣ ਸੀ? ਇੰਟਰਨੈਟ। ਜਦੋਂ ਇੰਟਰਨੈਟ ਆਇਆ ਉੱਨੀ ਸੌ ਅੱਸੀ ਸੱਤਰ ਦੇ ਦਹਾਕੇ ਦੇ ਵਿੱਚ ਵਿੱਚ ਇੱਥੇ ਆਫਿਸ ਦੇ ਵਿੱਚ ਸਟਾਰਟਿੰਗ ਹੋਣੀ ਚਾਲੂ ਹੋਈ। ਉਸ ਤੋਂ ਬਾਅਦ ਬ੍ਰੋਕਰਸ ਨੇ ਵਕੀਲਾਂ ਨਾਲ ਰਲ ਕੇ, ਜਦੋਂ ਬਿਗ ਕਾਰਪੋਰੇਟ, ਬਿਗ ਕ੍ਰੋਕੋਡਾਈਲ ਬਣੇ ਉਹ, ਉਹਨਾਂ ਨੇ ਜਿਹੜਾ ਪੰਜ ਪਰਸੈਂਟ ਵਾਲਾ ਪਰਦਾ ਸੀਗਾ ਉਹ ਹੌਲੀ ਹੌਲੀ ਵੱਧਦਾ ਇਸ ਵੇਲੇ ਚਾਲੀ ਪਰਸੈਂਟ ਤੇ ਜਾ ਚੁੱਕਾ। ਤੁਸੀਂ ਯਕੀਨ ਕਰ ਸਕਦੇ ਹੋ ਇਸ ਚੀਜ਼ ਤੇ? ਚਾਲੀ ਪਰਸੈਂਟ। ਯਕੀਨ ਜਾਣੋ, ਅਗਰ ਦਸ ਹਜ਼ਾਰ ਦਾ ਲੋਡ ਆ ਤਾਂ ਚਾਰ ਹਜ਼ਾਰ ਵਿੱਚੋਂ ਗਿਆ, ਤੁਹਾਡੇ ਪੱਲੇ ਛੇ ਹਜ਼ਾਰ ਆ ਜਾਂਦਾ। ਔਰ ਹਾਲਾਤ ਇੰਨੇ ਬੁਰੇ ਨੇ ਕਿ ਅੱਜ ਅਗਰ ਤੁਸੀਂ ਲੋਡ ਬੁੱਕ ਕਰਨ ਜਾਂਦੇ ਆ ਤਾਂ ਉਹਦੇ ਵਿੱਚ ਅਗਰ ਕੋਈ ਪ੍ਰੋਬਲਮ ਹੋ ਜਾਂਦੀ ਹੈ, ਤੁਸੀਂ ਸ਼ਿਪਰ ਦੇ ਨਾਲ ਗੱਲ ਕਰਦੇ ਆ, ਸ਼ਿਪਰ ਤੁਹਾਨੂੰ ਕੀ ਕਹਿੰਦਾ? Talk to your broker. Shipper ਤੁਹਾਡੇ ਨਾਲ ਗੱਲੇ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸ਼ਿਪਰ ਦੇ ਹੱਥ ਵੀ ਵੱਢੇ ਹੋਏ ਨੇ ਬ੍ਰੋਕਰਾਂ ਨੇ ਔਰ ਉਧਰ ਟਰੱਕ ਵਾਲਿਆਂ ਦੇ ਵੀ ਹੱਥ ਵੱਢੇ ਹੋਏ ਨੇ। ਸੋ ਤੁਸੀਂ ਜਦੋਂ ਲੋਡ ਬੁੱਕ ਕਰਨ ਜਾਂਦੇ ਆ, ਅਕਸਰ ਤੁਸੀਂ ਦੇਖਿਆ ਹੋਣਾ, ਤੁਸੀਂ ਬ੍ਰੋਕਰ ਨੂੰ ਆਪਣੇ ਡਾਕੂਮੈਂਟ ਤਾਂ ਭੇਜ ਦਿੰਦੇ ਆ। ਮੈਂ ਕਰਦਾ ਰਿਹਾ ਹਾਂ ਕੰਮ, ਆਈ ਨੋ ਕਿ ਡਿਸਪੈਚਿੰਗ ਕਿੱਦਾਂ ਹੁੰਦੀ ਹੈ। ਆਪਣੇ ਤੁਸੀਂ ਪੇਪਰ ਤਾਂ ਭੇਜ ਦਿੰਦੇ ਆ, ਆਪਣੀ ਐਮ ਸੀ ਨੰਬਰ, ਡਬਲਿਊ ਟੂ ਜਾਂ ਦਸ ਨੜਿੰਨਵੇਂ, ਵਾਟਐਵਰ, ਜਿਸ ਹਿਸਾਬ ਨਾਲ ਤੁਸੀਂ ਕੰਮ ਕਰਦੇ ਆ, ਇੰਸ਼ੋਰੈਂਸ, ਸਾਰਾ ਕੁਝ ਵਗੈਰਾ ਵਗੈਰਾ। ਪਰ ਜਦੋਂ ਤੁਸੀਂ ਉਸੇ ਕੰਟਰੈਕਟ ਨੂੰ ਤੁਸੀਂ ਬ੍ਰੋਕਰ ਵੱਲੋਂ ਮੰਗਵਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਤੁਹਾਨੂੰ ਕੀ ਕਹਿੰਦੇ ਆ ਮੂਹਰਿਓਂ? ਆਪਾਂ ਤੁਹਾਨੂੰ ਲੋਡ ਨਹੀਂ ਦੇਣਾ, ਚਲੇ ਜਾਓ ਇੱਥੋਂ। ਕੋਈ ਵੀ ਟਰਮਸ ਐਂਡ ਕੰਡੀਸ਼ਨ ਸਿਰਫ ਟਰੱਕਰਸ ਦੇ ਉੱਤੇ ਲਾਗੂ ਹੁੰਦੀਆਂ, ਸ਼ਿਪਰ ਦੇ ਉੱਤੇ ਕੋਈ ਲਾਗੂ ਨਹੀਂ ਹੁੰਦੀ। ਬਟ ਗਵਰਨਮੈਂਟ ਵੱਲੋਂ ਇਹ ਗੱਲ ਲਿਖੀ ਹੋਈ ਆ ਕਿ ਜਿਹੜੇ ਪੇਪਰ ਤੁਸੀਂ ਉਹਨੂੰ ਭੇਜਦੇ ਆ, ਉਹੀ ਸੇਮ ਪੇਪਰ ਬ੍ਰੋਕਰ ਨੇ ਵੀ ਤੁਹਾਨੂੰ ਭੇਜਣੇ ਆ।
ਬਟ ਉਹਦੇ ਥੱਲੇ ਕਲੌਜ਼ ਲਿਖ ਦਿੰਦੇ ਆ ਕਿ trucker ਸਾਨੂੰ ਕੋਈ ਵੀ ਸਵਾਲ ਨਹੀਂ ਪੁੱਛ ਸਕਦਾ। ਉਹਦੇ ਵਿੱਚ ਕੱਲੀ ਗਲਤੀ ਪੰਜਾਬੀਆਂ ਦੀ ਨਹੀਂ ਹੈਗੀ, ਆਪਣੇ ਇੱਕ ਦੂਜੇ ਨੂੰ ਵੱਢਣ ਨਾ ਲੱਗ ਪਇਓ। ਤੁਹਾਡੀ ਬਹੁਤ ਛੋਟੀ ਜਿਹੀ ਆਬਾਦੀ ਹੈ। ਇਹ ਕੰਮ ਆਲਰੇਡੀ ਵੱਡੀਆਂ ਕੰਪਨੀਆਂ ਨੇ ਕੰਮ ਸਟਾਰਟ ਕਰ ਦਿੱਤਾ ਸੀ ਖਰਾਬ ਕਰਨਾ ਉੱਨੀ ਸੌ ਅੱਸੀ ਬਿਆਸੀ ਦੇ ਦਹਾਕੇ ਦੇ ਵਿੱਚ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਇਹਨਾਂ ਦੇ ਉੱਤੇ ਕੇਸ ਹੋਏ, ਪਰ ਕੋਈ ਸੁਣਵਾਈ ਨਹੀਂ ਹੋਈ। ਪਰ ਬੜੇ ਸਾਲਾਂ ਬਾਅਦ ਗਵਰਨਮੈਂਟ ਨੇ ਦੁਬਾਰਾ ਤੇ ਹੁਣ ਇਹਦੇ ਵਿੱਚ ਪੈਰ ਪਾਇਆ, ਕਿਉਂਕਿ ਗਵਰਨਮੈਂਟ ਨੂੰ ਵੀ ਦਿਖਦਾ ਪਿਆ ਕਿ ਜਿਹੜੇ ਬ੍ਰੋਕਰਸ ਨੇ, independent broker just like me, like ਮੈਂ ਇੱਥੇ ਬ੍ਰੋਕਰ ਹੋਵਾਂ, ਮੈਂ ਵੀ ਸਿਰਫ ਚਾਲੀ ਪੰਤਾਲੀ ਟਰੱਕਾਂ ਦੇ ਨਾਲ ਚਾਰ ਪੰਜ ਮਿਲੀਅਨ ਡਾਲਰ ਈਜ਼ੀਲੀ ਕਮਾ ਜਾਊਂਗਾ। ਸੋ ਗਵਰਨਮੈਂਟ ਨੂੰ ਵੀ ਇਹ ਦਿਸਦਾ ਪਿਆ ਕਿ ਟਰੱਕਰਸ ਹੌਲੀ ਹੌਲੀ ਮਰ ਰਹੇ ਨੇ ਔਰ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹਿਸਟਰੀ ਦੇ ਵਿੱਚ ਰਿਕਾਰਡ ਰਿਕਾਰਡ ਦੇ ਉੱਤੇ ਬੈਂਕਰਪਸੀ ਕੀਤੀਆਂ ਗਈਆਂ ਟਰੱਕਾਂ ਵਾਲਿਆਂ ਵੱਲੋਂ। ਰਿਕਾਰਡ ਟੁੱਟ ਗਿਆ ਦੋ ਹਜ਼ਾਰ ਤੇਈ ਦੇ ਵਿੱਚ। ਸੋ ਗਵਰਨਮੈਂਟ ਨੂੰ ਇਹ ਦਿਸਦਾ ਪਿਆ ਕਿ ਇੱਥੇ ਟਰੱਕਾਂ ਵਾਲਿਆਂ ਦੇ ਨਾਲ ਬਹੁਤ ਬੁਰਾ ਹੋ ਰਿਹਾ। ਇਹ ਵੀਡੀਓ ਪਲੀਜ਼ ਮੇਰਾ ਸਾਰੇ ਪਾਸੇ ਸ਼ੇਅਰ ਕਰ ਦਿਓ ਪਲੀਜ਼ ਪਲੀਜ਼। ਮੈਂ ਤੁਹਾਨੂੰ ਦੱਸਦਾ ਕਿਉਂ ਆ, ਮੈਂ ਬਹੁਤ ਖਤਰੇ ਵਿੱਚ ਆ ਸਕਦਾ, ਕਿਉਂਕਿ ਅਗਰ ਇਹ ਵੀਡੀਓ ਕਿਸੇ ਉੱਦਾਂ ਦੇ ਬੰਦੇ ਦੇ ਹੱਥ ਲੱਗ ਗਿਆ ਜਿਹੜਾ ਆਪਣਾ ਪੰਜਾਬੀ ਬ੍ਰੋਕਰ ਹੋਊਗਾ, ਸ਼ਾਇਦ ਮੇਰੀ ਕੰਪਨੀ ਔਰ ਸ਼ਾਇਦ ਮੈਂ ਪਰਮਾਨੈਂਟਲੀ ਇਸ ਕੰਮ ਤੋਂ ਬੈਨ ਹੋ ਜਾਣਾ ਔਰ ਮੈਂ ਕੰਮ ਹੀ ਸਟਾਰਟ ਹੀ ਕੀਤਾ। ਬਟ ਮੈਂ ਚਾਹੁੰਦਾ ਕਿ ਤੁਹਾਡੇ ਲਈ ਤੁਹਾਡੀ ਮਦਦ ਮੈਂ ਹਰ ਉੱਥੇ ਜਾ ਕੇ ਕਰਾਂ ਜਿੱਥੇ ਤੱਕ ਮੈਂ ਕਰ ਸਕਦਾ। ਸੋ ਪਲੀਜ਼ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਚੰਗਾ ਲੱਗੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਗਵਰਨਮੈਂਟ ਨੇ ਹੁਣ ਵਾਪਸ ਟਰੱਕਾਂ ਵਾਲਿਆਂ ਲਈ ਬਹੁਤ ਦੇਰ ਬਾਅਦ ਸੁਣਵਾਈ ਇੱਕ ਸਟਾਰਟ ਕੀਤੀ ਆ। ਵਾਪਸ ਮੈਂ ਉੱਥੇ ਹੀ ਜਾਣਾ ਤੁਹਾਨੂੰ ਲੈ ਕੇ। ਸੋ ਹੁਣ ਅਸੀਂ ਬ੍ਰੋਕਰ ਨੂੰ ਕੁਝ ਨਹੀਂ ਪੁੱਛ ਸਕਦੇ, ਬ੍ਰੋਕਰ ਵਿੱਚੋਂ ਚਾਲੀ ਪਰਸੈਂਟ ਤੱਕ ਵੀ ਘਟ ਜਾਂਦਾ, ਜਿਹੜਾ ਕਿ ਸਿਰਫ ਗਵਰਨਮੈਂਟ ਕਹਿੰਦੀ ਹੈ ਕਿ ਪੰਜ ਪਰਸੈਂਟ ਜਾਂ ਦਸ ਪਰਸੈਂਟ ਤੋਂ ਜ਼ਿਆਦਾ ਤੁਸੀਂ ਨਹੀਂ ਕੱਟ ਸਕਦੇ। ਉਹ ਵੀ ਤੁਹਾਨੂੰ ਟਰੱਕ ਵਾਲਿਆਂ ਨੂੰ ਦੱਸਣਾ ਪੈਣਾ, ਤੁਹਾਨੂੰ ਦੱਸਣਾ ਪਏਗਾ ਕਿ ਪੰਜ ਪਰਸੈਂਟ ਜਾਂ ਦਸ ਪਰਸੈਂਟ ਮੈਂ ਆਪਣਾ ਸ਼ੇਅਰ ਰੱਖ ਰਿਹਾ, ਜੋ ਕਿ ਉਹ ਨਹੀਂ ਦੱਸਦੇ ਕਿਸੇ ਨੂੰ, ਤੁਹਾਨੂੰ ਹੀ ਪਤਾ ਆ। ਬੜੇ ਟਾਈਮ ਦੇ ਬਾਅਦ ਗਵਰਨਮੈਂਟ ਹੁਣ ਵਿੱਚ ਆਈ ਆ। ਗਵਰਨਮੈਂਟ ਨੇ ਕਿਹਾ ਕਿ ਸਾਨੂੰ ਤੁਸੀਂ ਦੱਸੋ ਸਾਰੇ ਟਰੱਕਰਸ ਕਿ ਬ੍ਰੋਕਰ ਕਿਹੜੀ ਕੰਪਨੀ ਕਦੋਂ ਤੁਹਾਡੇ ਨਾਲ ਝੂਠ ਬੋਲਦੀ ਆ ਔਰ ਕਿੱਦਾਂ ਕਿੱਦਾਂ ਤੁਹਾਡੇ ਨਾਲ ਧੋਖੇ ਹੋਏ ਨੇ। ਅਗਰ ਨਹੀਂ ਵੀ ਹੋਏ ਨੇ, ਪਰ ਤੁਸੀਂ ਸਿਰਫ ਜਾ ਕੇ ਉੱਥੇ ਟੁੱਟੀ ਫੁੱਟੀ ਜਿਵੇਂ ਮਰਜ਼ੀ ਇੰਗਲਿਸ਼ ਦੇ ਵਿੱਚ ਲਿਖੋ ਕਿ ਬ੍ਰੋਕਰ ਸਾਨੂੰ ਬਹੁਤ ਤੰਗ ਕਰਦੇ ਆ, ਭਾਵੇਂ ਐਦਾਂ ਹੀ ਲਿਖ ਦਿਓ, ਉਹ brokers never listen to us, ਕੁਝ ਵੀ ਉੱਥੇ ਲਿਖੋ ਆਪਣੀ ਟੁੱਟੀ ਫੁੱਟੀ ਇੰਗਲਿਸ਼ ਦੇ ਵਿੱਚ। ਸੋ ਤੁਸੀਂ ਕਰਨਾ ਕੀ ਆ, ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾਣਾ ਜਿਹਦਾ ਮੈਂ ਲਿੰਕ ਥੱਲੇ ਦਿੱਤਾ ਹੋਇਆ। ਇਹ ਮੌਕਾ ਤੁਹਾਡੇ ਕੋਲ ਦੁਬਾਰਾ ਤੇ ਨਹੀਂ ਆਉਣਾ। ਜੂਨ ਇੱਕੀ ਪੱਚੀ ਤੋਂ ਪਹਿਲਾਂ ਪਹਿਲਾਂ ਇੱਥੇ ਜਾ ਕੇ ਕੋਈ ਵੀ ਟੁੱਟੀ ਫੁੱਟੀ ਇੰਗਲਿਸ਼ ਦੇ ਵਿੱਚ ਆਪਣਾ ਨਾਮ ਭਰ ਕੇ ਕਮੈਂਟ ਕਰ ਦਿਓ। ਸੋ ਇਹ ਤੋਂ ਬਾਅਦ ਸ਼ਾਇਦ ਦਸ ਸਾਲ ਤੁਹਾਡੀ ਆਵਾਜ਼ ਨਾ ਸੁਣੀ ਜਾਵੇ। ਇਹ ਤੁਹਾਡੇ ਕੋਲ ਆਖਰੀ ਮੌਕਾ ਆ ਟਰੱਕਰਸ ਦੇ ਕੋਲ। ਇਹ ਜਿੰਨਾ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਸਕਦੇ ਆ, ਪਲੀਜ਼ ਕਰ ਦਿਓ।
ਸੋ ਇਹਦੇ ਉੱਤੇ ਤੁਸੀਂ ਆਪਣਾ ਕਮੈਂਟ ਔਰ ਜੋ ਤੁਹਾਡਾ experience ਤੁਹਾਡੀ ਉਸ ਕੰਪਨੀ ਦੇ ਨਾਲ ਹੋਇਆ ਔਰ ਜੋ ਤੁਹਾਡੇ ਕੁਐਸਚਨ ਆਨਸਰ ਉਹਨਾਂ ਦੇ ਨਾਲ ਹੋਏ, ਉਹ ਤੁਸੀਂ ਕਿਸੇ ਤੋਂ ਲਿਖਵਾ ਲਿਓ, ਠੀਕ ਹੈ? ਤੁਹਾਡੇ ਬੱਚਿਆਂ ਨੂੰ ਇੰਗਲਿਸ਼ ਆਉਂਦੀ ਹੁੰਦੀ ਹੈ ਜਾਂ ਤੁਹਾਡੀ ਵਾਈਫ ਨੂੰ ਆਉਂਦੀ ਹੁੰਦੀ ਹੈ, ਤੁਹਾਨੂੰ ਵੀ ਆਉਂਦੀ ਹੁੰਦੀ ਹੈ। ਭਾਵੇਂ ਟੁੱਟੀ ਫੁੱਟੀ ਕੁਝ ਵੀ ਲਿਖ ਦਿਓ, ਇੱਥੇ ਲਿਖਿਓ ਜ਼ਰੂਰ ਔਰ ਉਹਦੇ ਉਸ ਦਿਨ ਦੇ ਕਿਹੜਾ ਦਿਨ ਸੀ, ਕਿਹੜੀ ਕੰਪਨੀ ਦੇ ਨਾਲ ਕੀ ਕੀ ਤੁਹਾਡੀ ਗੱਲ ਹੋਈ। ਭਾਵੇਂ ਮੈਂ ਕਹਿੰਦਾ ਝੂਠ ਹੀ ਲਿਖ ਦਿਓ, ਪਰ ਲਿਖਿਓ ਜ਼ਰੂਰ ਕਿ ਤੁਹਾਨੂੰ ਬ੍ਰੋਕਰ ਤੰਗ ਕਰ ਰਹੇ ਆ। ਨਹੀਂ ਤਾਂ ਇਹ ਲਾਅ ਵਾਪਸ ਖਤਮ ਹੋ ਜਾਣਾ। ਇਹ ਆਖਰੀ ਵਾਰ ਆਵਾਜ਼ ਸੁਣੀ ਜਾਣੀ ਆ ਟਰੱਕਾਂ ਵਾਲਿਆਂ ਦੀ। ਇਹ ਤੋਂ ਬਾਅਦ ਸ਼ਾਇਦ ਵੀਹ ਪੱਚੀ ਸਾਲ ਫੇਰ ਨਾ ਟਰੱਕਾਂ ਵਾਲਿਆਂ ਦੀ ਆਵਾਜ਼ ਸੁਣੀ ਜਾਵੇ। ਸ਼ਾਇਦ ਉਦੋਂ ਤੱਕ ਅਸੀਂ ਟਰੱਕਿੰਗ ਚੋਂ ਹੀ ਬਰਬਾਦ ਹੋ ਕੇ ਨਿਕਲ ਜਾਈਏ, ਕਿਉਂਕਿ ਬ੍ਰੋਕਰ ਇਹ ਚਾਹੁੰਦੇ ਆ ਹੁਣ ਕਿ ਇਹ ਰੂਲਸ ਜਿਹੜੇ ਹੈਗੇ ਆ ਗਵਰਨਮੈਂਟ ਪੱਕੇ ਹੀ ਬੰਦ ਕਰ ਦੇਵੇ। ਟਰੱਕਾਂ ਵਾਲਿਆਂ ਦੀ ਆਵਾਜ਼ ਵਾਪਸ ਸੁਣਨੇ ਲਈ ਅਮਰੀਕਾ ਦੀ ਗਵਰਨਮੈਂਟ ਕਿੰਨੇ ਸਾਲਾਂ ਬਾਅਦ ਜਾਗੀ ਆ। ਸਾਰਾ ਮਿਹਨਤ ਵਾਲਾ ਕੰਮ ਟਰੱਕ ਵਾਲਾ ਕਰ ਰਿਹਾ ਹੁੰਦਾ, ਬ੍ਰੋਕਰ ਆਪਣਾ ਆਰਾਮ ਕਰ ਰਿਹਾ ਹੁੰਦਾ, ਕਿਤੇ ਯਾਟ ਦੇ ਉੱਤੇ ਕੁੜੀ ਦੇ ਨਾਲ ਘੁੰਮ ਰਿਹਾ ਹੁੰਦਾ ਜਾਂ ਆਪਣੀ ਫੈਮਿਲੀ ਦੇ ਨਾਲ ਕਿਤੇ ਵੀਕਐਂਡ ਤੇ ਮਨਾ ਰਿਹਾ ਹੁੰਦਾ, ਔਰ ਉੱਥੇ ਟਰੱਕ ਵਾਲਾ ਆਪਣੇ ਹੱਡ ਤੁੜਵਾ ਰਿਹਾ ਹੁੰਦਾ, ਟਰੱਕ ਭਨਾ ਰਿਹਾ ਹੁੰਦਾ, ਆਪਣੀ ਫੈਮਿਲੀ ਤੋਂ ਦੂਰ ਹੁੰਦਾ ਔਰ ਉਹਨੂੰ ਉੱਥੋਂ ਕੁਝ ਨਹੀਂ ਮਿਲਦਾ। ਐਂਡ ਆਫ the ਡੇ ਅਸੀਂ ਪਾਗਲਾਂ ਵਾਂਗੂ ਸੜਕਾਂ ਤੇ ਖੜੇ ਆਪਣਾ ਨਵਾਂ ਸਾਲ ਵੀ ਮਨਾ ਲੈਂਦੇ ਹਾਂ, ਦੀਵਾਲੀ ਵੀ ਮਨਾ ਲੈਂਦੇ ਹਾਂ, ਬੱਚਿਆਂ ਦੇ ਬਰਥਡੇ ਵੀ ਸਕਿਪ ਕਰ ਲੈਂਦੇ ਹਾਂ, ਸਾਰਾ ਕੁਝ ਕਰ ਲੈਂਦੇ ਹਾਂ। ਤੁਸੀਂ ਜਿਹੜਾ ਥੱਲੇ ਲਿੰਕ ਦਿੱਤਾ ਹੋਇਆ, ਇਸ ਲਿੰਕ ਨੂੰ ਐਦਾਂ ਹੀ ਕਾਪੀ ਕਰਕੇ ਕਿਸੇ ਵੀ ਇਨਸਾਨ ਤੋਂ ਜਿਹਨੂੰ ਥੋੜੀ ਬਹੁਤੀ ਠੀਕ ਠੀਕ ਇੰਗਲਿਸ਼ ਲਿਖਣੀ ਆਉਂਦੀ ਆ, ਭਾਵੇਂ ਟੁੱਟੀ ਫੁੱਟੀ ਵੀ ਆਉਂਦੀ ਆ, ਇੱਥੇ ਫਾਰਮ ਭਰ ਦਿਓ, ਕਿਹੜੀ ਕੰਪਨੀ ਤੁਹਾਡੇ ਨਾਲ ਕੀ ਗਲਤ ਕਰ ਰਹੀ ਹੈ, ਕਿਸ ਡੇਟ ਤੇ ਕੀਤੀ ਹੈ, ਉੱਥੇ ਸਬਮਿਟ ਕਰ ਦਿਓ, ਆਪਣਾ ਈਮੇਲ ਦੇ ਦਿਓ। ਅਗਰ ਤੁਸੀਂ ਐਨੋਨਿਮਸ, ਮਤਲਬ ਅਗਰ ਤੁਸੀਂ ਆਪਣੀ ਕੰਪਨੀ ਦਾ ਨਾਮ ਵੀ ਲੁਕੋ ਕੇ ਰੱਖਣਾ ਚਾਹੁੰਦੇ ਆ, ਆਪਣਾ ਨਾਮ ਵੀ ਲੁਕੋ ਕੇ ਰੱਖਣਾ ਚਾਹੁੰਦੇ ਆ, ਉਹ ਵੀ ਰੱਖ ਸਕਦੇ ਆ, ਕਿਉਂਕਿ ਬ੍ਰੋਕਰ ਆਲਰੇਡੀ ਆਪਣੀਆਂ ਫੇਕ ਅਕਾਊਂਟਾਂ ਤੋਂ ਲੋਕਾਂ ਨੂੰ ਪੈਸੇ ਦੇ ਦੇ ਕੇ ਇੱਥੇ ਕਮੈਂਟ ਬ੍ਰੋਕਰੇਜ ਕੰਪਨੀ ਵੱਲੋਂ ਕਰਵਾ ਰਹੇ ਆ ਟਰੱਕਾਂ ਦੇ ਅਗੇਂਸਟ। ਸੋ ਪਲੀਜ਼ ਸਾਰੇ trucker ਤੁਸੀਂ ਜਿੰਨੇ ਹੈਗੇ ਆ, ਭਾਵੇਂ ਹਿੰਦੂ ਆ, ਪੰਜਾਬੀ ਆ, ਮੁਸਲਮਾਨ ਆ, ਕੋਈ ਵੀ ਆ, ਤੁਸੀਂ ਉੱਥੇ ਛੇਤੀ ਛੇਤੀ ਜਾ ਕੇ ਕਮੈਂਟ ਕਰੋ। ਇੱਕੀ ਤੋਂ ਪਹਿਲਾਂ ਪਹਿਲਾਂ ਇਹ ਸਬਮਿਟ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ। ਸੋ ਆਪਣਾ ਸਾਰੇ ਜਣੇ ਫਰਜ਼ ਪੂਰਾ ਕਰੋ। ਤੁਸੀਂ ਕਹੋਗੇ ਕਿ ਮੇਰੇ ਕਰਨੇ ਨਾਲ ਕੀ ਹੋਊਗਾ? ਨਹੀਂ, ਇਹ ਗੱਲ ਨਹੀਂ ਹੈਗੀ। ਕਈ ਵਾਰ ਨੌ ਸੌ ਨੜਿਨਵੇਂ ਇੱਕ ਪਾਸੇ ਹੁੰਦੇ ਆ, ਨੌ ਸੌ ਨੜਿਨਵੇਂ ਇੱਕ ਪਾਸੇ ਹੁੰਦੇ ਆ, ਇੱਕ ਵੋਟ ਦੇ ਨਾਲ ਹੀ ਸਾਰੀ ਗੇਮ ਪਲਟ ਜਾਂਦੀ ਆ। ਸੋ ਟਰੱਕਾਂ ਵਾਲੇ ਆਪਾਂ ਕਾਫੀ ਇਕੱਠੇ ਹੋ ਕੇ ਇੱਥੇ ਜਾ ਕੇ ਕਮੈਂਟ ਕਰ ਸਕਦੇ ਹਾਂ, ਗਵਰਨਮੈਂਟ ਨੂੰ ਦੱਸ ਸਕਦੇ ਹਾਂ। ਗਵਰਨਮੈਂਟ ਨੂੰ ਬਹੁਤ ਟਾਈਮ ਬਾਅਦ ਇਹ ਲੱਗਾ ਕਿ ਬ੍ਰੋਕਰ ਬਹੁਤ ਜ਼ਿਆਦਾ ਪੈਸਾ ਕਮਾ ਰਹੇ ਆ ਔਰ ਚੋਰੀ ਕਮਾ ਰਹੇ ਆ, ਔਰ ਗਵਰਨਮੈਂਟ ਨੂੰ ਉਹ ਟੈਕਸ ਵੀ ਚੋਰੀ ਕਰਦੇ ਪਏ ਆ ਔਰ ਟਰੱਕਾਂ ਵਾਲਿਆਂ ਨੂੰ ਵੀ ਝੂਠ ਬੋਲਦੇ ਆ, ਜਿੱਥੇ ਕਿ ਟਰੱਕ ਵਾਲਾ ਆਪਣੀ ਹੱਡ ਤੋੜ ਮਿਹਨਤ ਕਰੀ ਜਾਂਦਾ, ਦਿਨ ਰਾਤ ਕਰਦਾ ਪਿਆ ਔਰ ਟਰੱਕ ਵਾਲਿਆਂ ਨੂੰ ਮੂਰਖ ਬਣਾਇਆ ਜਾ ਰਿਹਾ। ਜਿੰਨਾ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰ ਸਕਦੇ ਆ ਕਰੋ ਔਰ ਇਸ ਚੈਨਲ ਨੂੰ ਲਾਈਕ ਕਰ ਲਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਂ ਤੁਹਾਡੀ ਇਦਾਂ ਦੀ ਹੈਲਪ ਕਰਦਾ ਰਹੂੰਗਾ ਔਰ ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਦਿੰਦਾ ਰਹੂੰਗਾ ਕਿ ਆਪਾਂ ਨੂੰ ਨੈਕਸਟ ਸਟੈਪ ਕੀ ਕਰਨਾ ਚਾਹੀਦਾ ਆ। ਦੇਖੋ ਜੀ, ਮੈਂ ਸਟਾਰਟ ਕੀਤਾ, ਮੇਰੇ ਕੋਲ ਵੀ ਜ਼ਿਆਦਾ ਟਾਈਮ ਨਹੀਂ ਹੈਗਾ, ਸਵੇਰ ਦਾ ਸਾਢੇ ਪੰਜ ਹੋਏ ਆ, ਤਾਂ ਮੈਂ ਚਾਹੁੰਦਾ ਤੁਹਾਡੇ ਸਾਰਿਆਂ ਦੀ ਹੈਲਪ ਕਰਨਾ। ਸੋ ਇਨ ਦੀ ਐਂਡ ਵੀਡੀਓ ਨੂੰ ਸ਼ੇਅਰ ਕਰ ਲਿਓ ਔਰ ਚੈਨਲ ਨੂੰ ਲਾਈਕ ਕਰ ਲਿਓ। ਅਗਰ ਵੀਡੀਓ ਚੰਗਾ ਲੱਗਾ ਤਾਂ ਹਿੱਟ ਵੀ ਦੱਬ ਦਿਓ ਔਰ ਤੁਹਾਨੂੰ ਵੀਡੀਓ ਕਿਵੇਂ ਦਾ ਲੱਗਾ ਥੱਲੇ ਕਮੈਂਟ ਕਰ ਦਿਓ ਔਰ ਜਿਹੜਾ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਈਵਨ ਕਮੈਂਟ ਸੈਕਸ਼ਨ 'ਚ ਵੀ ਦੇ ਦੂੰਗਾ, ਇਸ ਲਿੰਕ ਨੂੰ ਹੀ ਕਲਿੱਕ ਕਰਕੇ ਤੁਸੀਂ ਸਿੱਧਾ ਉੱਪਰ ਜਾ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।